Toll Tax ਲਾਇਆ ਕਿਉਂ ਗਿਆ?
ਇੱਥੇ ਨਾ ਪਿੰਡ ਵਾਲਿਆਂ ਨੂੰ ਆਪਾਂ ਗਲਤ ਵੀ ਨਹੀਂ ਠਹਿਰਾ ਸਕਦੇ।
ਉਹ ਕਿਵੇਂ?
ਗੱਲ ਇਹ ਹੈ ਕਿਉਂਕਿ ਹੁਣ ਵੱਡੇ ਪੱਧਰ ਤੇ ਕੀ ਹੋ ਗਿਆ, ਕੱਲ੍ਹ ਦੀ ਜਦੋਂ ਇਹ ਵੀਡੀਓ ਵਾਇਰਲ ਹੋ ਗਈ, ਲੋਕ ਗਾਲਾਂ ਕੱਢ ਰਹੇ ਨੇ ਜਾਂ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਵੀ ਹਾਏ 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 ਤੌਬਾ ਹੋ ਗਈ ਹੈ ਵੀ ਯਾਰ ਇਹ ਕੀ ਹੋ ਗਿਆ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਟ੍ਰੈਫਿਕ ਜਿਹੜਾ ਨਿਕਲਦਾ ਉਹਨੇ ਸੜਕਾਂ ਤੋੜਤੀਆਂ, ਉਹਦੀ ਤਕਲੀਫ ਉਹਨਾਂ ਨੂੰ। ਪੁਲ ਜਿਹੜੇ ਕਿ ਸਰਕਾਰ ਨੇ ਨਹੀਂ ਬਣਾਏ, ਬਾਬਿਆਂ ਨੇ ਬਣਾਏ ਸੀ, ਉਹ ਵੀ ਪੁਲ ਟੁੱਟ ਗਏ, ਤਕਲੀਫ ਲੋਕਾਂ ਨੂੰ ਹੈ।
ਦੋ ਸੌ ਰੁਪਈਆ ਟੈਕਸੀ ਰੂਟ ਲੱਗਾ ਜੀ, ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ, ਸਾਡੇ ਪਿੰਡ ਦੀ ਪ੍ਰਾਪਰਟੀ ਹੈ, ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਸਰਕਾਰ ਲਵੇ ਜ਼ਿੰਮੇਵਾਰੀ, ਪਿੰਡ ਵਾਲਿਆਂ ਨੂੰ ਕੀ ਲੋੜ ਪਈ ਸੀ Toll Tax ਲੈਣ ਦੀ?
ਬਿਲਕੁਲ।
ਫਿਰ ਹੁਣ ਗੱਲ ਇਹ ਹੈ ਕਿ ਜਦੋਂ ਉਹਨਾਂ ਨੇ ਆਪਣੇ ਪੱਧਰ ਤੇ ਕੋਈ ਕੰਮ ਸ਼ੁਰੂ ਕੀਤਾ ਕਿ ਚਲੋ ਪੈਸੇ ਢਾਲ ਕਰਕੇ ਅਸੀਂ ਆਹ ਕੰਮ ਕਰਾ ਲਾਂਗੇ, ਫਿਰ ਤੁਸੀਂ ਠੋਕ ਕੇ ਉਹਨਾਂ ਤੇ ਪਰਚਾ ਦੇ ਦਿੱਤਾ। ਘਨੌਰ ਹਲਕੇ ਦੇ ਪਿੰਡਾਂ ਦੀ ਹੋ ਕੇ ਘੱਗਰ ਦਰਿਆ ਨੂੰ ਟੱਪ ਕੇ ਇਹ ਫਿਰ ਪਟਿਆਲੇ ਵੱਲ ਸਾਰੇ ਵਹੀਕਲ ਆ ਰਹੇ ਨੇ ਪਿਛਲੇ ਗਿਆਰਾਂ ਮਹੀਨੇ ਤੋਂ।
ਹੂੰ
ਹੁਣ ਜਦੋਂ ਗਿਆਰਾਂ ਮਹੀਨੇ ਤੋਂ ਟਰੱਕ ਚੱਲ ਰਹੇ ਜੀ, ਉੱਥੇ ਬੱਸਾਂ ਚੱਲ ਰਹੀਆਂ, ਪੀ ਡਬਲਿਊ ਡੀ ਦਾ ਆਰ ਡੀ ਐਫ ਦਾ ਫੰਡ ਆ ਜਿਹੜਾ ਉਹ ਸੈਂਟਰ ਰੋਕੀ ਬੈਠਾ, ਇੱਧਰ ਸਰਕਾਰ ਦੇ ਕੋਲ ਪੈਸੇ ਹੈ ਨਹੀਂ।
ਹੂੰ
ਪੰਜਾਬ ਦੇ ਪਿੰਡਾਂ ਦੀਆਂ ਲਿੰਕ ਸੜਕਾਂ ਨੇ ਜਿਹੜੀ ਪੀ ਡਬਲਿਊ ਡੀ ਦੇ ਅੰਦਰ ਨੇ, ਇੱਕ ਵੀ ਨਹੀਂ ਬਣੀ। ਉੱਥੇ ਘੱਟੋ ਘੱਟ ਚਾਰ ਤੋਂ ਮਤਲਬ ਮੋਸਟਲੀ ਜਿਹੜੇ ਪਿੰਡਾਂ ਨੂੰ ਜੋੜਦਾ ਘੱਗਰ ਪਾਰ ਕਰਕੇ ਨਾ, ਉੱਥੇ ਤਿੰਨ ਚਾਰ ਐਸੇ ਪੁਲ ਨੇ ਜੱਗੀ, ਵੱਡੇ ਪੁਲ ਨੇ ਜਿਹੜੇ ਸਰਕਾਰ ਨੇ ਨਹੀਂ ਬਣਾਏ, ਕਾਰ ਸੇਵਾ ਵਾਲੇ ਬਾਬਿਆਂ ਨੇ ਬਣਾਏ ਹੋਏ ਨੇ। ਤੁਸੀਂ ਯਕੀਨ ਕਰੋ ਇਸ ਗੱਲ ਤੇ। ਦੇਖੋ ਉਹਨਾਂ ਦੀ ਮਜਬੂਰੀ ਸੀ ਤਾਂ ਕਰਕੇ ਉਹਨਾਂ ਨੇ ਇਹ ਚੀਜ਼ ਲਾਈ। ਜਿਹੜੇ ਮੁੰਡਿਆਂ ਨੇ Toll Tax ਲਾਇਆ ਸੀ, ਪੈਸੇ ਲੈ ਰਹੇ ਸੀ ਉੱਥੇ ਲੋਕਾਂ ਤੋਂ, ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋ ਗਈ।
ਹੂੰ
ਪਰ ਮੈਨੂੰ ਲੱਗਦਾ ਕਿ ਇਹ ਪਰਚਾ ਬਾਹਲਾ ਟਾਈਮ ਚੱਲੂਗਾ ਨਹੀਂ, ਕਿਸੇ ਨਾ ਕਿਸੇ ਤਰੀਕੇ ਕੁਐਸ਼ ਹੋਊਗਾ।
ਰਾਓ ਜੀ, ਕੱਲ੍ਹ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਕਹਿੰਦੇ ਪਿੰਡ ਵਾਲਿਆਂ ਨੇ Toll Tax ਲਾ ਲਿਆ।
ਹਾਂ ਬਿਲਕੁਲ ਜੱਗੀ, ਲਾ ਲਿਆ Toll Tax, ਪਰ ਕਾਮਯਾਬ ਨਹੀਂ ਹੋਇਆ। ਤੇ ਹੁਣ ਗੱਲ ਇਹ ਹੈ ਕਿ ਜਦੋਂ ਟੋਲ ਨਹੀਂ ਕਰਿਆ, ਪੀ ਡਬਲਿਊ ਡੀ ਨੇ ਕੁਛ ਨਹੀਂ ਕਰਿਆ ਸਵਾਰਿਆ, ਲੋਕਾਂ ਨੇ ਫਿਰ ਜਦੋਂ ਆਪ, ਹੁਣ ਲੋਕ ਵੀ ਆਪਣੀਆਂ ਜੇਬਾਂ ਚੋਂ ਤਾਂ ਕਿੰਨੇ ਕੱਢ ਲੈਣਗੇ ਪਿੰਡਾਂ ਵਾਲੇ, ਉਹਨਾਂ ਨੂੰ ਇਹ ਸੀ ਕਿ ਅਸੀਂ ਚਲੋ ਐਦਾਂ ਕਰ ਲੈਂਦੇ ਹਾਂ, ਸਾਡੇ ਕੋਲ ਜਿਹੜਾ ਪੈਸਾ ਇਕੱਠਾ ਹੋਊ ਉਹ ਅਸੀਂ ਆਪਣਾ ਲਾ ਕੇ ਪੈਚ ਵਰਕ ਆਪਣੀ ਸੜਕ ਠੀਕ ਕਰ ਲਾਂਗੇ, ਥੋੜ੍ਹੇ ਜਿਹੇ ਪੁਲ ਰਿਪੇਅਰ ਕਰਵਾ ਲਾਂਗੇ।
ਬਿਲਕੁਲ।
ਤੁਸੀਂ ਠੋਕ ਕੇ ਅਗਲੇ ਤੇ ਪਰਚਾ ਕਰਤਾ। ਜਿਹੜੇ ਮੁੰਡਿਆਂ ਨੇ Toll Tax ਲਾਇਆ ਸੀ, ਪੈਸੇ ਲੈ ਰਹੇ ਸੀ ਉੱਥੇ ਲੋਕਾਂ ਤੋਂ, ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋ ਗਈ।
ਹੂੰ
ਮਤਲਬ
ਪਰ ਇਹ Toll Tax ਲਾਇਆ ਕਿਉਂ ਗਿਆ? ਮੈਂ ਮਤਲਬ ਠੀਕ ਹੈ, ਅ, ਪਿੰਡ ਵਾਲੇ ਆਪਦੀ ਮਰਜ਼ੀ ਨਾਲ ਜੋ ਮਰਜ਼ੀ ਕਰ ਸਕਦੇ ਆ, ਪਰ Toll Tax ਲਾਇਆ ਕਿਉਂ ਗਿਆ?
ਹੂੰ ਨਹੀਂ ਦੇਖੋ ਚਲੋ ਲਾ ਤਾਂ ਨਹੀਂ ਸਕਦੇ ਵੈਸੇ ਪਿੰਡ ਵਾਲੇ ਹੈ ਨਾ ਆਪਣੀ ਮਰਜ਼ੀ ਦੇ ਨਾਲ, ਚਾਹੇ ਕੋਈ ਵੀ ਪਿੰਡ ਆ।
ਹਾਂ।
ਦੇਖੋ Toll Tax ਨਹੀਂ ਲਾ ਸਕਦੇ ਤੁਸੀਂ, ਉਹ ਵੀ ਇਸ ਤਾਂ ਲਾਓਗੇ ਕਿ ਸਾਡੇ ਪਿੰਡ ਦੀ ਸੜਕ ਤੋਂ ਜੀ ਗੱਡੀਆਂ ਨਿਕਲਦੀਆਂ ਨੇ ਤਾਂ ਅਸੀਂ Toll Tax ਲਾਉਂਦੇ ਹਾਂ, ਲਾ ਨਹੀਂ ਸਕਦੇ।
ਹੂੰ
ਪਰ ਇੱਥੇ ਨਾ ਪਿੰਡ ਵਾਲਿਆਂ ਨੂੰ ਆਪਾਂ ਗਲਤ ਵੀ ਨਹੀਂ ਠਹਿਰਾ ਸਕਦੇ।
ਉਹ ਕਿਵੇਂ?
ਗੱਲ ਇਹ ਹੈ ਕਿਉਂਕਿ ਹੁਣ ਵੱਡੇ ਪੱਧਰ ਤੇ ਕੀ ਹੋ ਗਿਆ, ਕੱਲ੍ਹ ਦੀ ਜਦੋਂ ਇਹ ਵੀਡੀਓ ਵਾਇਰਲ ਹੋ ਗਈ, ਲੋਕ ਗਾਲਾਂ ਕੱਢ ਰਹੇ ਨੇ ਜਾਂ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਵੀ ਹਾਏ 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 ਤੌਬਾ ਹੋ ਗਈ ਹੈ ਵੀ ਯਾਰ ਇਹ ਕੀ ਹੋ ਗਿਆ।
ਹੂੰ
ਪਿੰਡ ਵਾਲੇ ਪੈਸੇ ਕਿਵੇਂ ਲੈਣ ਲੱਗ ਗਏ ਇੱਥੋਂ ਜਿਹੜੇ ਲੰਘ ਰਹੇ ਨੇ ਵਹੀਕਲ ਉਹਨਾਂ ਤੋਂ। ਦੇਖੋ ਉਹਨਾਂ ਦੀ ਮਜਬੂਰੀ ਸੀ ਤਾਂ ਕਰਕੇ ਉਹਨਾਂ ਨੇ ਇਹ ਚੀਜ਼ ਲਾਈ ਆ, ਨਹੀਂ ਸਾਲ ਤੋਂ ਉੱਪਰ ਹੋ ਗਿਆ, ਨਹੀਂ ਸਾਲ ਹੋਣ ਵਾਲਾ ਤਕਰੀਬਨ, ਮਤਲਬ ਗਿਆਰਾਂ ਮਹੀਨੇ ਹੋ ਗਏ।
ਹੂੰ
ਗਿਆਰਾਂ ਮਹੀਨੇ ਹਰ ਇੱਕ ਵਹੀਕਲ ਆ ਜਿਹੜਾ ਉਹਨਾਂ ਦੇ ਪਿੰਡ ਦੇ ਵਿੱਚ ਦੀ ਨਿਕਲਦਾ, ਇਕੱਲਾ ਉਹਨਾਂ ਦਾ ਪਿੰਡ ਨਹੀਂ, ਜਿੰਨੇ ਵੀ ਇਸ ਉਸ ਏਰੀਏ 'ਚ। ਹੁਣ ਆਪਾਂ ਥੋੜ੍ਹਾ ਜਿਹਾ ਗੱਲ ਸਮਝਾ ਦਿੰਦੇ ਹਾਂ ਵੀ ਅਸਲ 'ਚ ਹੈ ਕਿੱਥੇ ਦੀ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ ਪਤਾ ਨਹੀਂ।
ਹੂੰ
ਇਹ ਪਟਿਆਲੇ ਜ਼ਿਲ੍ਹੇ ਦੀ ਵੀਡੀਓ ਬਣੀ ਸੀ। ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ ਇੱਕ ਮਾੜੂ, ਇੱਧਰ ਪੈਂਦਾ ਹਲਕਾ ਘਨੌਰ, ਤੇ ਘਨੌਰ ਹੈ ਜਿਹੜਾ ਅੱਗੇ ਹਰਿਆਣੇ ਦੇ ਨਾਲ ਅਟੈਚ ਆ ਤੇ ਉੱਧਰ ਸ਼ੰਭੂ ਬਾਰਡਰ ਦੇ ਨਾਲ ਅਟੈਚ ਆ।
ਹੂੰ ਹੂੰ
ਹੁਣ ਗੱਲ ਕੀ ਹੋਈ, ਪਿਛਲੇ ਤੇਰਾਂ ਫਰਵਰੀ ਤੋਂ ਦੋ ਹਜ਼ਾਰ ਚੌਵੀ ਵਾਲੀ ਤੋਂ ਸਾਨੂੰ ਪਤਾ ਹੈ ਕਿ ਕਿਸਾਨ ਦਿੱਲੀ ਜਾ ਰਹੇ ਸੀ, ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਰੋਕ ਲਿਆ ਹਰਿਆਣਾ ਪੁਲਿਸ ਨੇ, ਹਰਿਆਣਾ ਪ੍ਰਸ਼ਾਸਨ ਨੇ ਪੱਕੇ ਨਾਕੇ ਲਾਤੇ, ਉਹ ਘੱਗਰ ਦਰਿਆ ਦੇ ਉੱਤੇ ਜਿਹੜਾ ਜੀਟੀ ਰੋਡ ਸੀ ਉਹ ਬਲੌਕ ਕਰਤਾ, ਜਿੱਥੋਂ ਲੰਘਣ ਦੀ ਕੋਸ਼ਿਸ਼ ਹੋ ਰਹੀ ਹੈ।
ਹੂੰ
ਹੁਣ ਜਿਹੜਾ ਅੰਬਾਲਾ ਟੂ ਪਟਿਆਲਾ ਰਸਤਾ ਸੀ ਜੱਗੀ, ਉਹ ਹੋ ਗਿਆ ਬਲੌਕ।
ਬਿਲਕੁਲ।
ਹੁਣ ਲੋਕ ਕਹਿੰਦੇ ਨੇ ਕਿ ਕਿਸਾਨਾਂ ਨੇ ਲਾਇਆ, ਜਦੋਂ ਕਿ ਸਭ ਨੂੰ ਪਤਾ ਕਿ ਹਰਿਆਣਾ ਪੁਲਿਸ ਨੇ, ਹਰਿਆਣਾ ਪ੍ਰਸ਼ਾਸਨ ਨੇ, ਅੰਬਾਲਾ ਪ੍ਰਸ਼ਾਸਨ ਨੇ ਇਸ ਰਸਤਾ ਰੋਕਿਆ ਹੋਇਆ। ਹਾਈ ਕੋਰਟ, ਸੁਪਰੀਮ ਕੋਰਟ ਤੱਕ ਇਸ ਦੀ ਲੜਾਈ ਚੱਲਦੀ ਹੈ।
ਹੂੰ
ਸੋ ਕਿਸਾਨਾਂ ਦਾ ਤਾਂ ਤੁਸੀਂ ਕਹਿ ਨਹੀਂ ਸਕਦੇ ਵੀ ਕਿਸਾਨਾਂ ਨੇ ਲਾਇਆ। ਚਲੋ ਰੋਡ ਬੰਦ ਹੋਇਆ, ਹੁਣ ਅੰਬਾਲੇ ਵਾਲਿਆਂ ਦੇ ਜਿਨ੍ਹਾਂ ਨੇ ਪਟਿਆਲੇ ਆਉਣਾ, ਹੁਣ ਉਹਨਾਂ ਦੇ ਲਈ ਇੱਕੋ ਰਸਤਾ ਬਚਿਆ। ਉਹਨਾਂ ਦੇ ਲਈ ਇਹ ਬਚਿਆ ਕਿ ਤੁਸੀਂ ਅੰਬਾਲਾ ਤੋਂ ਜੀਰਕਪੁਰ ਜਾਓ, ਜੀਰਕਪੁਰ ਤੋਂ ਆਓ ਰਾਜਪੁਰਾ, ਰਾਜਪੁਰੇ ਤੋਂ ਆਓ ਪਟਿਆਲਾ।
ਹੂੰ
ਹੁਣ ਇਸ ਦੌਰ ਦੇ ਵਿੱਚ ਪੈਂਦਾ ਇਹ ਬਹੁਤ ਜ਼ਿਆਦਾ ਗੇੜ ਆ, ਡਬਲ ਪੈ ਗਿਆ।
ਬਿਲਕੁਲ।
ਤੇ ਫਿਰ ਕੀ ਕੀਤਾ ਲੋਕਾਂ ਨੇ, ਪਲੱਸ ਟਰੱਕਾਂ ਵਾਲਿਆਂ ਨੇ, ਪਲੱਸ ਬੱਸਾਂ ਵਾਲਿਆਂ ਨੇ ਸ਼ਾਰਟ ਰਸਤਾ ਕੱਢ ਲਿਆ। ਹੁਣ ਸ਼ਾਰਟ ਰਸਤਾ ਇਹ ਸ਼ੰਭੂ ਤੋਂ ਪਿੱਛੋਂ ਨਿਕਲਦਾ ਅੰਬਾਲੇ ਤੋਂ, ਇਹ ਘਨੌਰ ਹਲਕੇ ਦੇ ਪਿੰਡਾਂ ਦੀ ਹੋ ਕੇ ਘੱਗਰ ਦਰਿਆ ਨੂੰ ਟੱਪ ਕੇ ਇਹ ਫਿਰ ਪਟਿਆਲੇ ਵੱਲ ਸਾਰੇ ਵਹੀਕਲ ਆ ਰਹੇ ਨੇ ਪਿਛਲੇ ਗਿਆਰਾਂ ਮਹੀਨੇ ਤੋਂ।
ਹੂੰ
ਮੈਂ ਉੱਥੇ ਖੁਦ ਗਿਆ ਜੱਗੀ, ਉੱਥੇ ਦੀਆਂ ਜਿਹੜੀਆਂ ਸੜਕਾਂ ਸੀਗੀਆਂ, ਲਿੰਕ ਸੜਕਾਂ ਸੀਗੀਆਂ ਆਮ ਜਿਹੜੀਆਂ ਅਸੀਂ ਆਪਾਂ ਇੱਕ ਦੂਜੇ ਨੂੰ ਜੋੜਨ ਵਾਲੀਆਂ, ਤੁਸੀਂ ਵੀ ਗਏ ਹੋਵੋਗੇ।
ਨਹੀਂ, ਮੈਂ ਖੁਦ ਮੈਂ ਖੁਦ ਗਿਆ ਦਿੱਲੀ, ਅਕਸਰ ਜਦੋਂ ਜਾਈਦਾ ਇੱਥੋਂ ਕ੍ਰੋਸ ਹੋ ਕੇ ਹੀ ਜਾਈਦਾ, ਜਦੋਂ ਤੱਕ ਅੰਬਾਲਾ ਨਹੀਂ ਕ੍ਰੋਸ ਹੁੰਦਾ।
ਹਾਂ ਦੇਖੋ, ਉਹ ਸੜਕਾਂ ਬਣੀਆਂ ਨੇ ਸਿਰਫ ਪਿੰਡਾਂ ਨੂੰ ਜੋੜਨ ਵਾਸਤੇ, ਉਹ ਸੜਕਾਂ ਇਹ ਨਹੀਂ ਬਣੀਆਂ ਹੈਵੀ ਟ੍ਰੈਫਿਕ ਵਾਸਤੇ।
ਬਿਲਕੁਲ। ਹੂੰ
ਪਰ ਹੁਣ ਕਿਉਂਕਿ ਮਜਬੂਰੀ ਹੋ ਗਈ, ਰਸਤਾ ਬੰਦ ਹੋ ਗਿਆ, ਤਾਂ ਹੈਵੀ ਟ੍ਰੈਫਿਕ ਨੇ ਤੇ ਲੋਕਾਂ ਨੇ ਆਪਣੀਆਂ ਕਾਰਾਂ ਦਾ ਰਸਤਾ ਵੀ ਇੱਧਰ ਦੀ ਕਰ ਲਿਆ। ਹੁਣ ਜਦੋਂ ਗਿਆਰਾਂ ਮਹੀਨੇ ਤੋਂ ਟਰੱਕ ਚੱਲ ਰਹੇ ਜੀ, ਉੱਥੇ ਬੱਸਾਂ ਚੱਲ ਰਹੀਆਂ, ਤਾਂ ਸੜਕਾਂ ਵਾਕਈ ਗਈਆਂ ਟੁੱਟ।
ਹੂੰ
ਇੱਕ ਤਾਂ ਸਰਕਾਰ ਨੇ ਪਿਛਲੇ ਦੋ ਢਾਈ ਸਾਲਾਂ ਤੋਂ ਇੱਕ ਪੰਜੀ ਨਹੀਂ ਲਾਈ ਸੜਕਾਂ ਤੇ, ਕਿਉਂਕਿ ਪੀ ਡਬਲਿਊ ਡੀ ਬਣਾਉਂਦਾ, ਪੀ ਡਬਲਿਊ ਡੀ ਦਾ ਆਰ ਡੀ ਐਫ ਦਾ ਫੰਡ ਆ ਜਿਹੜਾ ਉਹ ਸੈਂਟਰ ਰੋਕੀ ਬੈਠਾ, ਇੱਧਰ ਸਰਕਾਰ ਦੇ ਕੋਲ ਪੈਸੇ ਹੈ ਨਹੀਂ।
ਹੂੰ ਹੂੰ
ਢਾਈ ਸਾਲ ਢਾਈ ਸਾਲ ਹੋ ਗਏ ਪੰਜਾਬ ਦੇ ਪਿੰਡਾਂ ਦੀਆਂ ਲਿੰਕ ਸੜਕਾਂ ਨੇ ਜਿਹੜੀ ਪੀ ਡਬਲਿਊ ਡੀ ਦੇ ਅੰਦਰ ਨੇ, ਇੱਕ ਵੀ ਨਹੀਂ ਬਣੀ। ਤੇ ਉਹ ਤਾਂ ਚਲੋ ਬਣੀਆਂ ਨਹੀਂ, ਵੱਖਰੀ ਗੱਲ ਆ, ਪਰ ਇਹ ਤਾਂ ਜਿਹੜੀ ਹੈਗੀ ਸੀ ਉਹ ਵੀ ਟੁੱਟ ਗਈ ਹੈ।
ਹੂੰ
ਖੱਡੇ ਹੋ ਗਏ, ਕਿਤੇ ਇੱਕ ਫੁੱਟ ਦਾ ਟੋਆ, ਕਿਤੇ ਦੋ ਫੁੱਟ ਦਾ, ਮਤਲਬ ਸਾਫ਼ ਤੁਹਾਨੂੰ ਸੜਕ ਹੁਣ ਉੱਥੇ ਦਿਖਦੀ ਨਹੀਂ।
ਬਿਲਕੁਲ ਹੈਗੇ,
ਪਲੱਸ ਹੋਰ ਕੀ ਹੋਇਆ, ਘੱਗਰ ਦਰਿਆ ਜਿਹੜਾ ਉੱਥੋਂ ਲੰਘਦਾ, ਉਹ ਲੋਕਾਂ ਨੂੰ ਘੱਗਰ ਦੀ ਮਾਰ ਹਰ ਵੇਲੇ ਪੈਂਦੀ ਆ, ਹਰ ਸੀਜ਼ਨ 'ਚ ਪੈਂਦੀ ਆ, ਆਪਾਂ ਦੇਖਦੇ ਹਾਂ, ਪੂਰਾ ਪੰਜਾਬ ਦੇਖਦਾ ਜਦੋਂ ਵੀ ਬਰਸਾਤ ਆਉਂਦੀ ਆ, ਉਹਦਾ ਵੀ ਕੋਈ ਹੱਲ ਉਹਨਾਂ ਲੋਕਾਂ ਨੂੰ ਨਹੀਂ ਮਿਲਿਆ।
ਬਿਲਕੁਲ ਹੈਗੇ। ਹੂੰ ਬਿਲਕੁਲ।
ਹੁਣ ਇਹ ਨਵੀਂ ਮੁਸੀਬਤ ਲੋਕਾਂ ਦੇ ਗਲ ਪੈ ਗਈ ਕਿ ਜਿਹੜਾ ਟ੍ਰੈਫਿਕ ਆਉਂਦਾ ਇੰਨਾ ਭਾਰੀ, ਉਹਨਾਂ ਨੇ ਸੜਕਾਂ ਤਾਂ ਤੋੜੀਆਂ ਹੀ, ਨਾਲ ਹੀ ਜਿਹੜਾ ਘੱਗਰ ਨੂੰ ਪਾਰ ਕਰਨ ਵਾਲੇ ਉੱਥੇ ਪੁਲ ਬਣੇ ਹੋਏ ਨੇ ਨਾ ਜੱਗੀ, ਉਹ ਵੀ ਟੁੱਟ ਗਏ। ਉਹਨਾਂ ਚੋਂ ਇੱਕ ਪੁਲ ਤਾਂ ਬਿਲਕੁਲ ਖਸਤਾ ਆ, ਮਤਲਬ ਉਹ ਅਨਸੇਫ ਡਿਕਲੇਅਰ ਕੀਤਾ ਹੋਇਆ, ਪਰ ਫਿਰ ਵੀ ਵਹੀਕਲ ਨਿਕਲਦੇ ਨੇ।
ਪਰ
ਹੁਣ ਮੇਰੀ ਇੱਕ ਗੱਲ ਹੋਰ ਸੁਣਿਓ, ਹੁਣ ਲੋਕ ਇਹ ਕਹਿਣਗੇ ਕਿ ਯਾਰ ਫਿਰ ਕੀ ਹੋ ਗਿਆ, ਸੜਕਾਂ ਵੀ ਸਰਕਾਰ ਨੇ ਬਣਾਈਆਂ, ਪੁਲ ਵੀ ਤਾਂ ਸਰਕਾਰ ਨੇ ਬਣਾਏ ਹੋਣਗੇ। ਇੱਥੇ ਗਲਤ ਹੈ, ਉਹ ਪੁਲ ਸਰਕਾਰ ਨੇ ਬਣਾਏ ਹੀ ਨਹੀਂ। ਉੱਥੇ ਘੱਟੋ ਘੱਟ ਚਾਰ ਤੋਂ ਮਤਲਬ ਮੋਸਟਲੀ ਜਿਹੜੇ ਪਿੰਡਾਂ ਨੂੰ ਜੋੜਦਾ ਘੱਗਰ ਪਾਰ ਕਰਕੇ ਨਾ, ਉੱਥੇ ਤਿੰਨ ਚਾਰ ਐਸੇ ਪੁਲ ਨੇ ਜੱਗੀ, ਵੱਡੇ ਪੁਲ ਨੇ ਜਿਹੜੇ ਸਰਕਾਰ ਨੇ ਨਹੀਂ ਬਣਾਏ, ਕਾਰ ਸੇਵਾ ਵਾਲੇ ਬਾਬਿਆਂ ਨੇ ਬਣਾਏ ਹੋਏ ਨੇ। ਤੁਸੀਂ ਯਕੀਨ ਕਰੋ ਇਸ ਗੱਲ ਤੇ। ਪੀ ਡਬਲਿਊ ਡੀ ਨੇ, ਹਾਂ
ਮਤਲਬ ਜਿਹੜੇ ਪੁੱਲ ਬਣੇ ਆ ਉਹ ਸਰਕਾਰ ਨੇ ਨਹੀਂ ਬਣਾਏ।
ਸਰਕਾਰ ਨੇ ਨਹੀਂ ਬਣਾਏ ਹੋਏ। ਉਹਨਾਂ ਚੋਂ ਮੋਸਟਲੀ ਜਿਹੜੇ ਪੁਲ ਨੇ ਉਹ ਕਾਰ ਸੇਵਾ ਵਾਲੇ ਬਾਬਿਆਂ ਨੇ ਬਣਾਏ ਹੋਏ ਨੇ। ਉਹਨਾਂ ਦੀ ਨਿਸ਼ਾਨੀ ਕੀ ਹੈ ਕਿ ਜਿਵੇਂ ਗੁਰਦੁਆਰੇ ਤੇ ਆਪਾਂ ਗੁੰਮਦ ਨਹੀਂ ਲੱਗੇ ਹੁੰਦੇ, ਉਹਨਾਂ ਨੇ ਜਿਹੜਾ ਡਿਵਾਈਡਰ ਨੇ ਸਾਈਡ ਤੇ ਹੁੰਦੀਆਂ ਨੇ, ਉੱਥੇ ਉਹ ਚੀਜ਼ਾਂ ਲਾਈਆਂ ਹੋਈਆਂ। ਜੇ ਕੋਈ ਆਮ ਬੰਦਾ ਵੀ ਉੱਥੋਂ ਨਿਕਲਦਾ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਯਾਰ ਇਹ ਗੁਰਦੁਆਰੇ ਵਾਲੇ ਗੁੰਬਦ ਕਿਉਂ ਲੱਗੇ ਹੋਏ ਨੇ।
ਹੂੰ
ਉਹ ਇਸੇ ਕਰਕੇ ਉਹਨਾਂ ਨੇ ਆਪਣੀ ਨਿਸ਼ਾਨੀ ਰੱਖੀ ਹੋਈ ਹੈ ਤੇ ਲਿਖਿਆ ਵੀ ਹੋਇਆ, ਤੇ ਪਿੰਡ ਵਾਲੇ ਲੋਕਾਂ ਨੂੰ ਪਤਾ ਵੀ ਮੋਸਟਲੀ ਘੱਗਰ ਤੇ ਜਿਹੜੇ ਪੁਲ ਨੇ ਉਹ ਕਾਰ ਸੇਵਾ ਵਾਲੇ ਬਾਬਿਆਂ ਨੇ ਬਣਾਏ ਹੋਏ ਨੇ, ਸਰਕਾਰਾਂ ਨੇ ਤਾਂ ਪੁਲ ਵੀ ਤੱਕ ਨਹੀਂ ਬਣਾ ਕੇ ਦਿੱਤੇ ਉਹਨਾਂ ਲੋਕਾਂ ਨੂੰ। ਤੇ ਫਿਰ ਹੁਣ ਜਿਹੜਾ ਪਰਚਾ ਹੋਇਆ, ਦੇਖੋ ਇਹ ਆਪਾਂ ਕਹਿ ਸਕਦੇ ਹਾਂ ਤੁਸੀਂ ਵਾਰਨਿੰਗ ਦੇ ਸਕਦੇ ਸੀ, ਤੁਸੀਂ ਠੋਕ ਕੇ ਅਗਲੇ ਤੇ ਪਰਚਾ ਕਰਤਾ।
ਬਿਲਕੁਲ।
ਤਿੰਨ ਨੌਜਵਾਨ ਨੇ ਉਸ ਮਾੜੂ ਮਾੜੂ ਪਿੰਡ ਹੈ, ਮਾੜੂ ਪਿੰਡ ਦੇ ਤਿੰਨ ਨੌਜਵਾਨਾਂ ਤੇ ਪਰਚਾ ਕੀਤਾ, ਦੋ ਤਿੰਨ ਨੇ ਜਿਹੜੇ ਉਹ ਅਣਪਛਾਤੇ ਨੇ, ਪਲੱਸ ਕਹਿੰਦੇ ਪੰਚਾਇਤ ਨੂੰ ਵੀ ਅਸੀਂ ਵੈਰੀਫਾਈ ਕਰਨਾ। ਹੁਣ ਦੇਖੋ ਪੁਲਿਸ ਨੇ ਚਲੋ ਆਪਣਾ ਕੰਮ ਕਰਨਾ, ਪਰ ਮੈਨੂੰ ਇਹ ਲੱਗਦਾ ਕਿ ਬਈ ਤੁਸੀਂ ਵਾਰਨਿੰਗ ਦੇ ਸਕਦੇ ਸੀ, ਤੁਸੀਂ ਥੋੜ੍ਹਾ ਜਿਹਾ ਤੁਹਾਨੂੰ ਇਹ ਹੋ ਗਿਆ ਕਿ ਯਾਰ ਵੱਡੇ ਲੈਵਲ ਤੇ ਵੀਡੀਓ ਹਾਈਲਾਈਟ ਹੋ ਗਈ, ਸਾਡਾ ਪ੍ਰਸ਼ਾਸਨ ਤੇ ਗੱਲ ਉੱਠ ਗਈ, ਤਾਂ ਸਾਨੂੰ ਕੋਈ ਸਟਰੋਂਗ ਐਕਸ਼ਨ ਲੈਣਾ ਪੈਣਾ, ਠੀਕ ਹੈ।
ਹੂੰ ਬਿਲਕੁਲ।
ਪਰ ਮੈਨੂੰ ਲੱਗਦਾ ਕਿ ਇਹ ਪਰਚਾ ਬਾਹਲਾ ਟਾਈਮ ਚੱਲੂਗਾ ਨਹੀਂ, ਕਿਸੇ ਨਾ ਕਿਸੇ ਤਰੀਕੇ ਕੁਐਸ਼ ਹੋਊਗਾ, ਹੋਣਾ ਵੀ ਚਾਹੀਦਾ ਕਿਉਂਕਿ ਨੌਜਵਾਨ ਨੇ।
ਬਿਲਕੁਲ।
ਹੁਣ ਜਿਹੜੀ ਗੱਲ ਉਹ ਆ ਗਈ, ਚਲੋ ਪਿੰਡ ਵਾਲਿਆਂ ਤੋਂ ਗਲਤੀ ਇਹ ਹੋ ਗਈ ਕਿ ਉਹ ਉਹਨਾਂ ਨੇ Toll Tax ਲਾ ਲਿਆ ਤੇ ਉਹ ਵੀ ਸੌ ਜਾਂ ਦੋ ਸੌ ਰੁਪਏ ਸ਼ਾਇਦ ਇੱਕ ਵਹੀਕਲ ਤੋਂ ਲੈਣ ਲੱਗ ਗਏ ਸੀ। ਉਹ ਹਜੇ ਇੱਕੀ ਦਿਨ ਹੋਇਆ ਸੀ, ਕੋਈ ਇੰਨਾ ਜ਼ਿਆਦਾ ਸਮਾਂ ਨਹੀਂ ਹੋਇਆ ਸੀ।
ਹੂੰ
ਸਵਾਲ ਇਹ ਪੈਂਦਾ ਕਿ ਲਾਇਆ ਕਿਉਂ? ਹੁਣ ਦੇਖੋ ਪੁਲ ਟੁੱਟ ਰਹੇ ਨੇ, ਸੜਕਾਂ ਟੁੱਟ ਗਈਆਂ, ਸਰਕਾਰ ਨੇ ਕੋਈ ਪੈਚ ਵਰਕ ਪੈਚ ਵਰਕ ਤੱਕ ਕਰਾਇਆ ਨਹੀਂ। ਹੁਣ ਤੁਸੀਂ ਦੇਖੋ ਕਿ ਚਰਨਜੀਤ ਚੰਨੀ ਉਦੋਂ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ, ਹੈ ਨਾ।
ਉਹ ਪੈਚ ਵਰਕ ਵਾਲੀ
ਇੱਧਰੋਂ ਸੁਖਬੀਰ ਬਾਦਲ ਉਹਨੀ ਪੁੱਛਦੇ ਨੇ ਵੀ ਤੁਸੀਂ ਆਪਣੀ ਸਰਕਾਰ ਵੇਲੇ ਕੀ ਕਰਾਇਆ ਸੀ, ਉਹ ਕਹਿੰਦੇ ਜੀ ਅਸੀਂ ਪੈਚ ਵਰਕ ਲਵਾਏ ਸੀ।
ਵੀ ਕੈਪਟਨ ਸਾਹਿਬ ਨੇ ਕੀ ਕੀਤਾ, ਉਹ ਕਹਿੰਦੇ ਵੀ ਸਾਰੇ ਪੈਚ ਵਰਕ ਕੈਪਟਨ ਸਾਹਿਬ ਨੇ ਕਰਾਈ।
ਇਸ ਸਰਕਾਰ ਤੋਂ ਤਾਂ ਪੈਚ ਵਰਕ ਵੀ ਨਹੀਂ ਸਰੇ। ਹੁਣ ਗੱਲ ਇੱਥੇ ਡੁੱਬ ਕੇ ਮਰਨ ਵਾਲੀ ਹੈਗੀ ਹੈ ਕਿ ਨਹੀਂ ਹੈਗੀ ਹੈ?
ਚਲੋ ਮੰਨ ਲਿਆ ਕਿ ਉਦੋਂ ਬਹੁਤ ਮਜ਼ਾਕ ਉੱਡਿਆ ਚਰਨਜੀਤ ਚੰਨੀ ਦਾ ਕਿ ਜੀ ਪੈਚ ਵਰਕ ਕਰਾਏ ਤਾਂ ਕਿੱਡਾ ਕੰਮ ਕਰਾ ਲਿਆ, ਇਸ ਸਰਕਾਰ ਤੋਂ ਪੈਚ ਵਰਕ ਹੀ ਨਹੀਂ ਸਰੇ।
ਮਤਲਬ ਮਤਲਬ ਰਾਓ ਜੀ, ਸੁਖਬੀਰ ਬਾਦਲ ਨੇ ਸੜਕਾਂ ਬਣਾਤੀਆਂ, ਕੈਪਟਨ ਨੇ ਪੈਚ ਵਰਕ ਕਰਾਤੇ, ਤੇ ਆਮ ਆਦਮੀ ਪਾਰਟੀ ਵਾਲਿਆਂ ਕੋਲੋਂ ਪੈਚ ਵਰਕ ਵੀ ਨਹੀਂ ਹੋ ਰਹੇ।
ਹਾਂ ਹਾਂ, ਪੈਚ ਵਰਕ ਵੀ ਨਹੀਂ ਹੋਇਆ। ਇਸ ਤੋਂ ਆਪਾਂ ਕੀ ਕੀ ਅੰਦਾਜ਼ਾ ਲਾਵਾਂਗੇ ਫਿਰ? ਮੰਨਿਆ ਕਿ ਤੁਹਾਡਾ ਪੈਸਾ ਰੁਕਿਆ ਹੋਇਆ ਬਈ, ਫਿਰ ਇਹ ਥੋੜ੍ਹੀ ਹੈ ਤੁਹਾਨੂੰ ਪੰਜ ਸਾਲ ਪੈਸਾ ਉਹ ਆਵੇ ਹੀ ਨਾ, ਤੇ ਪੰਜ ਸਾਲ ਤੁਸੀਂ ਆਪਣੇ ਕਾਰਜਕਾਲ ਦੇ ਦੌਰਾਨ ਪਿੰਡਾਂ ਦੀਆਂ ਸੜਕਾਂ ਤੇ ਪੈਚ ਵਰਕ ਵੀ ਨਹੀਂ ਕਰਾਉਂਗੇ, ਫਿਰ ਗੱਲ ਉੱਥੇ ਆ ਜਾਂਦੀ ਹੈ।
ਬਿਲਕੁਲ
ਸੋ ਉਸ ਪੈਚ ਵਰਕ ਦੇ ਲਈ ਲੋਕਾਂ ਨੇ, ਪਿੰਡ ਦਿਆਂ ਨੇ ਸੋਚਿਆ ਕਿ ਬਈ ਚਲੋ ਮਿੱਟੀ ਦੀਆਂ ਟਰਾਲੀਆਂ ਹੀ ਪਾ ਲਾਂਗੇ, ਭਰਤ ਪਾ ਲਾਂਗੇ, ਜਿੱਥੇ ਖੱਡੇ ਨੇ ਉਹਨਾਂ ਤੇ ਆਪਾਂ ਆਪ ਹੀ ਪੈਚ ਵਰਕ ਕਰਾ ਲਾਂਗੇ, ਚਲੋ ਥੋੜ੍ਹਾ ਜਿਹਾ ਰਸਤਾ ਠੀਕ ਹੋ ਜਾਊਗਾ।
ਬਿਲਕੁਲ।
ਸੋ ਇਸ ਮਕਸਦ ਦੇ ਨਾਲ ਪਿੰਡ ਵਾਲਿਆਂ ਨੇ ਤਾਂ ਇਹ ਉਗਰਾਹੀ ਸ਼ੁਰੂ ਕੀਤੀ ਸੀ, ਪਰ ਕਿਉਂਕਿ ਉਹ ਗੈਰ ਕਾਨੂੰਨੀ ਸੀ, ਲਾ ਨਹੀਂ ਸਕਦੇ ਸੀ। ਸੋ ਇਸ ਕਰਕੇ ਜਦੋਂ ਵੀਡੀਓ ਵਾਇਰਲ ਹੋਈ ਤਾਂ ਪੁਲਿਸ ਨੇ ਪਰਚਾ ਠੋਕਤਾ।
ਕੀ ਇਸ ਤੇ ਕੋਈ ਰੂਲ ਨਹੀਂ ਬਣਨਾ ਚਾਹੀਦਾ ਰਾਓ ਜੀ ਵੀ ਜੇ ਕਿਤੇ ਇਹੋ ਜਿਹੇ, ਮਤਲਬ ਹੁਣ ਉੱਥੇ ਹੈਵੀ ਟ੍ਰੈਫਿਕ ਹੈ, ਸਰਕਾਰ ਨੂੰ ਵੀ ਪਤਾ ਵੀ ਸਾਰਾ ਟ੍ਰੈਫਿਕ ਉੱਧਰੋਂ ਆ ਰਿਹਾ, ਤਾਂ ਕੀ ਸਰਕਾਰ ਨੂੰ ਚਾਹੀਦਾ ਨਹੀਂ ਵੀ ਉਹ ਪੈਚ ਵਰਕ ਜਾਂ ਰੋਡ ਉੱਥੋਂ ਬਣਾਈ ਜਾਵੇ?
ਹੂੰ ਹੂੰ ਯਾਰ ਉਹੀ ਉਹੀ ਤਾਂ ਗੱਲ ਕਰਦੇ ਆ ਨਾ। ਵੈਸੇ ਦੇਖੋ ਹੁਣ ਜਿਹੜੀ ਪਿੰਡਾਂ 'ਚ ਦੇਖੋ ਆਬਾਦੀ ਵੀ ਹੈ ਜੱਗੀ, ਹੁਣ ਆਪਾਂ ਮੇਨ ਰੋਡ ਤੇ ਜਾਂਦੇ ਆ, ਮੇਨ ਰੋਡ ਤੇ ਗੱਡੀਆਂ ਤੇਜ਼ ਆਉਂਦੀਆਂ, ਵੱਡੇ ਵਹੀਕਲ ਨੇ, ਉੱਥੇ ਆਪਾਂ ਨੂੰ ਇਹ ਤਾਂ ਨਹੀਂ ਕਿ ਕੋਈ ਬੱਚਾ ਘਰੋਂ ਨਿਕਲਿਆ ਜੀ ਭੱਜ ਕੇ ਆ ਕੇ ਸੜਕ ਤੇ ਚੜ੍ਹ ਗਿਆ।
ਬਿਲਕੁਲ
ਹੁਣ ਪਿੰਡ ਦੇ ਵਿੱਚੋਂ ਦੀ ਸੜਕਾਂ ਨੇ, ਹੈਵੀ ਵਹੀਕਲ ਪਿੰਡ ਦੇ ਵਿੱਚੋਂ ਜਾਂਦਾ, ਰੱਬ ਨਾ ਕਰੇ ਕੋਈ ਬੱਚਾ ਘਰ ਤੋਂ ਬਾਹਰ ਪੈਰ ਪੱਟਦਾ, ਕਾਹਲੀ ਦੇ ਨਾਲ ਨਿਕਲਦਾ ਤੇ ਉਧਰੋਂ ਟਰੱਕ ਬੱਸ ਆ ਰਹੀ ਹੈ, ਧਿਆਨ ਹੋਣੀ ਹੋਊਗੀ ਹੋਊਗੀ ਹੈ ਨਾ।
ਬਿਲਕੁਲ
ਮਤਲਬ ਇਹ ਵੀ ਇੱਕ ਵੱਡਾ ਖਤਰਾ ਉਹਨਾਂ ਪਿੰਡ ਦੇ ਲੋਕਾਂ ਦੇ ਲਈ।
ਬਿਲਕੁਲ
ਤੇ ਹੁਣ ਅਸੀਂ ਬੈਠੇ ਫੇਸਬੁੱਕ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਤੇ ਅਸੀਂ ਉਹਨਾਂ ਦੇ ਮਾੜੀ ਗੱਲ ਤਾਂ ਕਰੀ ਜਾਂਦੇ ਹਾਂ ਕਿ ਯਾਰ ਆਹ ਕੀ ਕਰਨ ਲੱਗ ਗਏ, ਪਰ ਅਸੀਂ ਦੇਖਦੇ ਨਹੀਂ ਕਿ ਉਹ ਲੋਕਾਂ ਨੂੰ ਪਿਛਲੇ ਗਿਆਰਾਂ ਮਹੀਨਿਆਂ ਤੋਂ ਤਕਲੀਫਾਂ ਕਿੰਨੀਆਂ ਨੇ।
ਬਿਲਕੁਲ।
ਹੈਵੀ ਟ੍ਰੈਫਿਕ ਦੀ ਤਕਲੀਫ ਉਹਨਾਂ ਨੂੰ, ਟ੍ਰੈਫਿਕ ਜਿਹੜਾ ਨਿਕਲਦਾ ਉਹਨੇ ਸੜਕਾਂ ਤੋੜਤੀਆਂ ਉਹਦੀ ਤਕਲੀਫ ਉਹਨਾਂ ਨੂੰ, ਪੁਲ ਜਿਹੜੇ ਕਿ ਸਰਕਾਰ ਨੇ ਨਹੀਂ ਬਣਾਏ ਬਾਬਿਆਂ ਨੇ ਬਣਾਏ ਸੀ ਉਹ ਵੀ ਪੁਲ ਟੁੱਟ ਗਏ, ਤਕਲੀਫ ਲੋਕਾਂ ਨੂੰ ਹੈ, ਉਹਨਾਂ ਦੀ ਤਾਂ ਕਨੈਕਟੀਵਿਟੀ ਟੁੱਟ ਗਈ ਨਾ।
ਹੂੰ
ਤੇ ਫਿਰ ਜਾਂ ਤਾਂ ਸਰਕਾਰ ਕਰੇ, ਸਰਕਾਰ ਲਵੇ ਜ਼ਿੰਮੇਵਾਰੀ, ਪਿੰਡ ਵਾਲਿਆਂ ਨੂੰ ਕੀ ਲੋੜ ਪਈ ਸੀ Toll Tax ਲੈਣ ਦੀ।
ਬਿਲਕੁਲ।
ਫਿਰ ਹੁਣ ਗੱਲ ਇਹ ਹੈ ਕਿ ਜਦੋਂ ਉਹਨਾਂ ਨੇ ਆਪਣੇ ਪੱਧਰ ਤੇ ਕੋਈ ਕੰਮ ਸ਼ੁਰੂ ਕੀਤਾ ਕਿ ਚਲੋ ਪੈਸੇ ਢਾਲ ਕਰਕੇ ਅਸੀਂ ਆਹ ਕੰਮ ਕਰਾ ਲਾਂਗੇ, ਫਿਰ ਤੁਸੀਂ ਠੋਕ ਕੇ ਉਹਨਾਂ ਤੇ ਪਰਚਾ ਦੇਤਾ।
ਨਹੀਂ ਨਹੀਂ, ਮੈਂ ਉਹੀ ਗੱਲ ਕਰ ਰਿਹਾ ਵੀ ਇਹੋ ਇਹ ਵੀ ਰੂਲ ਹੋਣਾ ਚਾਹੀਦਾ ਵੀ ਜੇ ਕੋਈ ਸਰਕਾਰ ਕੰਮ ਨਾ ਕਰਾਵੇ ਤਾਂ ਸਰਕਾਰ ਤੇ ਵੀ ਪਰਚਾ ਦਰਜ ਹੋਵੇ,
ਨਹੀਂ, ਬਿਲਕੁਲ ਹੋਣਾ ਚਾਹੀਦਾ। ਫਿਰ ਉਹੀ ਤਾਂ ਗੱਲ ਆ ਨਾ, ਲੋਕਾਂ ਲੋਕਾਂ ਨੇ ਚੁਣੀ ਕਾਹਦੇ ਲਈ ਹੈ ਸਰਕਾਰ ਫਿਰ ਤੁਹਾਡੀ?
ਵੀ ਬਰਾਬਰ ਹੋਵੇ ਨਾ। ਬਿਲਕੁਲ ਬਿਲਕੁਲ।
ਇਸ ਕਰਕੇ ਥੋੜ੍ਹੀ ਚੁਣੀ ਹੈ। ਨਹੀਂ, ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਹੋ ਬਈ ਸਾਡੇ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਪਿਛਲੀ ਸਰਕਾਰ ਹੀ ਸੀ ਜਿਹੜੀ ਉਹ ਮਨਪ੍ਰੀਤ ਬਾਦਲ ਹੀ ਸੀ ਖਜ਼ਾਨਾ ਖਾਲੀ।
ਰਾਓ ਜੀ, ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਤੇਰ੍ਹਾਂ ਚੌਦਾਂ ਹਜ਼ਾਰ ਜਿਹੜੀ ਬਿਜਲੀ ਚੌਦਾਂ ਹਜ਼ਾਰ ਕਰੋੜ ਚ ਪਈ ਜਿਹੜੀ ਬਿਜਲੀ ਮੁਫਤ ਕੀਤੀ, ਉਹ ਕਰਜ਼ਾ ਆਮ ਲੋਕਾਂ ਸਿਰ ਹੀ ਚੜ੍ਹਿਆ।
ਹੂੰ ਹੂੰ ਨਹੀਂ, ਬਿਲਕੁਲ, ਉਹ ਤਾਂ ਉਹ ਤਾਂ ਤੁਹਾਡੀ ਜੇਬ ਚੋਂ ਹੀ ਜਾਊਗਾ, ਔਰ ਸਰਕਾਰ ਨੇ ਆਪਣੀ ਜੇਬ ਚੋਂ ਥੋੜ੍ਹੀ ਕੱਢ ਕੇ ਲੈਣਾ, ਮੁੱਖ ਮੰਤਰੀ ਮੰਤਰੀਆਂ ਨੇ ਆਪਣੀਆਂ ਤਨਖਾਹਾਂ 'ਚ ਥੋੜ੍ਹੀ ਨਾ ਬਿੱਲ ਤੁਹਾਡੇ ਭਰ ਦੇਣੇ ਨੇ, ਉਹਦਾ ਘੁੰਮ ਘੁਮਾ ਕੇ ਤੁਹਾਡੇ ਤੇ ਹੀ ਲੱਗਣੇ ਨੇ, ਤੁਹਾਨੂੰ ਉੱਧਰੋਂ ਟੈਕਸ ਵੱਧ ਲੈ ਲੈਣਾ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਗੱਲ ਇਹ ਹੈ ਕਿ ਦੇਖੋ ਬੁਨਿਆਦੀ ਸਹੂਲਤਾਂ ਤਾਂ ਦਿਓ ਤੁਸੀਂ।
ਗੱਲ ਇਹ ਨਹੀਂ ਕਿ ਠੀਕ ਹੈ ਤੁਸੀਂ ਬਿਜਲੀ ਦਾ ਦਾਅਵਾ ਕੀਤਾ ਸੀ, ਤੁਸੀਂ ਫ੍ਰੀ ਦੇ ਰਹੇ ਹੋ ਛੇ ਸੌ ਯੂਨਿਟ ਦੋ ਮਹੀਨੇ 'ਚ, ਤਾਂ ਦਿਓ, ਕੋਈ ਗੱਲ ਨਹੀਂ, ਪਰ ਤੁਸੀਂ ਦਾਅਵਾ ਤਾਂ ਸਹੂਲਤਾਂ ਦਾ ਵੀ ਤਾਂ ਕੀਤਾ ਸੀ ਨਾ। ਫੇਰ ਜੇ ਲੋਕ ਆਪਣੇ ਪੱਧਰ ਤੇ, ਸਰਕਾਰ ਨੇ ਜਦੋਂ ਕੁਝ ਨਹੀਂ ਕਰਿਆ, ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਨੇ ਕੁਝ ਢਾਈ ਸਾਲਾਂ 'ਚ ਨਹੀਂ ਕਰਿਆ, ਪੀ ਡਬਲਿਊ ਡੀ ਨੇ ਕੁਝ ਨਹੀਂ ਕਰਿਆ ਸਵਾਰਿਆ, ਲੋਕਾਂ ਨੇ ਫਿਰ ਜਦੋਂ ਆਪ, ਹੁਣ ਲੋਕ ਵੀ ਆਪਣੀਆਂ ਜੇਬਾਂ 'ਚੋਂ ਤਾਂ ਕਿੰਨੇ ਕੱਢ ਲੈਣਗੇ ਪਿੰਡਾਂ ਵਾਲੇ, ਉਹਨਾਂ ਨੂੰ ਇਹ ਸੀ ਕਿ ਅਸੀਂ ਚਲੋ ਐਦਾਂ ਕਰ ਲੈਂਦੇ ਹਾਂ, ਸਾਡੇ ਕੋਲ ਜਿਹੜਾ ਪੈਸਾ ਇਕੱਠਾ ਹੋਊ ਉਹ ਅਸੀਂ ਆਪਣਾ ਲਾ ਕੇ ਪੈਚ ਵਰਕ ਆਪਣੀ ਸੜਕ ਠੀਕ ਕਰ ਲਾਂਗੇ, ਥੋੜ੍ਹੇ ਜਿਹੇ ਪੁਲ ਰਿਪੇਅਰ ਕਰਵਾ ਲਾਂਗੇ, ਇਸ ਮਕਸਦ ਦੇ ਨਾਲ ਸੀ।
ਬਿਲਕੁਲ ਬਿਲਕੁਲ
ਜਾਂ ਦੂਸਰਾ ਹੀ ਮਕਸਦ ਹੋ ਸਕਦਾ ਕਿ ਡਰਦੇ ਮਾਰੇ ਲੋਕ ਇਸ ਰੂਟ ਤੋਂ ਨਾ ਆਉਣ, ਹਨਾ, ਇਹ ਵੀ ਹੋ ਸਕਦਾ।
ਬਿਲਕੁਲ
ਮੰਨਿਆ ਚਲੋ ਪਿੰਡ ਵਾਲਿਆਂ ਦਾ ਉਹ ਤਰੀਕਾ ਗਲਤ ਸੀ, ਪਰ ਉਹ ਕਹਿੰਦੇ ਨਾ ਕਿ ਮਰਦੀ ਕੀ ਨਾ ਕਰਦੀ, ਹੁਣ ਉਹ ਤਾਂ ਮਰ ਰਹੇ ਨੇ ਤੇ ਉਹ ਹੁਣ ਕੁਛ ਤਾਂ ਕਰਨਗੇ ਹੀ ਆਪਣੀ ਆਵਾਜ਼ ਚੁੱਕ- ਚੁੱਕਣ ਦੇ ਲਈ।
ਬਿਲਕੁਲ
ਇਹ ਵੀ ਹੋ ਸਕਦਾ ਕਿ ਉਹਨਾਂ ਦਾ ਵੀ ਇੱਕ ਸਟੰਟ ਹੋਵੇ ਕਿ ਯਾਰ ਵੈਸੇ ਤਾਂ ਸਾਡੀ ਸੁਣੀ ਨਹੀਂ ਜਾਂਦੀ, ਇਸ ਤਰੀਕੇ ਨਾਲ ਸੁਣਾ ਲੈਂਦੇ ਹਾਂ।
ਬਿਲਕੁਲ।
ਸੋ ਸਰਕਾਰ ਨੂੰ ਸੋਚਣਾ ਚਾਹੀਦਾ, ਇਹ ਜਿਹੜਾ ਰਸਤਾ ਬੰਦ ਪਿਆ, ਕੋਈ ਜਾਂ ਤਾਂ ਅਲਟਰਨੇਟ ਰੂਟ ਬਣਾ ਕੇ ਦੇਵੇ, ਨਹੀਂ ਤਾਂ ਫਿਰ ਇਹ ਨਹੀਂ ਹੈਗਾ ਕਿ ਅੰਬਾਲੇ ਤੋਂ ਪਹਿਲਾਂ ਬੰਦਾ ਜੀਰਕਪੁਰ ਜਾਵੇ, ਫਿਰ ਰਾਜਪੁਰੇ ਆਵੇ, ਫਿਰ ਪਟਿਆਲੇ ਆਵੇ, ਐਡਾ ਕੋਈ ਵੀ ਮੂਰਖ ਨਹੀਂ ਆ।
ਜੀ। ਬਿਲਕੁਲ।
ਸੋ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਸ ਤਰੀਕੇ ਦੇ ਨਾਲ। ਜੇ ਪਿੰਡ ਵਾਲਿਆਂ ਤੋਂ ਗਲਤੀ ਹੋ ਗਈ ਤਾਂ ਮਤਲਬ ਇਹ ਨਹੀਂ ਕਿ ਸਿੱਧਾ ਤੁਸੀਂ ਉਹਨਾਂ ਤੇ ਦੇ ਕੇ ਪਰਚਾ ਠੋਕ ਦਿਓ। ਸੋ ਮੈਨੂੰ ਲੱਗਦਾ ਕਿ ਉਹ ਪਰਚਾ ਕੁਐਸ਼ ਹੋਣਾ ਚਾਹੀਦਾ।
ਜੀ।